ਨਈਆ ਕਿ ਇੱਥੇ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ ਉਹਨਾਂ ਦਾ ਸੀਗਾ ਪਾਰਟੀ ਦਾ ਫੈਸਲਾ ਕਿ ਉਹਨਾਂ 10 ਤੋਂ 12 ਵਜੇ ਧਰਨਾ ਲਾਉਣਾ ਸੀਗਾ ਧਰਨਾ ਲਾਉਣ ਦਾ ਹਰ ਇੱਕ ਨੂੰ ਅਧਿਕਾਰ ਹੈ ਜੀ ਸਤਿ ਸ੍ਰੀ ਅਕਾਲ ਤੁਸੀਂ ਧਰਨਾ ਲਾਓ ਪਰ ਧਰਨੇ ਤੋਂ ਬਾਅਦ ਵੀਡੀਓ ਦਫ਼ਤਰ 'ਚ ਬਹਿ ਕੇ ਤਾਂ ਸੈਕਟਰੀਆਂ ਨੂੰ ਸੱਦ ਕੇ ਦਬਕੇ ਮਾਰਨੇ ਤਾਂ ਵੀਡੀਓ ਸਾਹਿਬ ਨੂੰ ਇਹ ਕਹਿਣਾ ਕਿ ਤੁਸੀਂ ਮੈਨੂੰ ਲਿਖ ਕੇ ਦਿਓ ਕਿ ਸਾਰੇ ਜਿਹੜੇ ਸੈਕਟਰੀ ਨੇ ਉਹ ਉੱਥੇ ਗੈਰ ਆ ਚਰਨੇ ਐਸੀ ਗੁੰਡਾਗਰਦੀ ਜਿਹੜੀ ਆ ਉਹ ਕਲਾਨਾ ਹੋਰ ਕੀ ਡੇਰਾ ਬਾਬਾ ਨਾਨਕ ਹਲਕੇ ਜੀ ਨਹੀਂ ਹੋਣ ਦੇਣੀ ਇਹ ਪ੍ਰਾਣੀਆਂ ਇਹਨਾਂ ਨੂੰ ਆਦਤਾਂ ਪਈਆਂ ਐਸੀ ਗੁੰਡਾਗਰਦੀ ਕਰਨ ਦੀਆਂ ਮੈਂ ਹਰ ਇੱਕ ਨੂੰ ਅਧਿਕਾਰ ਆ ਪੰਚਾਇਤ ਦੀ ਇਲੈਕਸ਼ਨ ਲੜਨ ਦਾ ਕਿਸੇ ਵੀ ਪਾਰਟੀ ਨਾਲ ਕੋਈ ਵੀ ਸਬੰਧਤ ਹੈਗਾ ਆਪਣਾ ਪੇਪਰ ਵਰਕ ਪੂਰਾ ਕਰੇ ਹਰ ਇੱਕ ਨੂੰ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਇਹ ਸਾਨੂੰ ਚੁੱਲਾ ਟੈਕਸ ਦੀ ਰਸੀਦ ਨਹੀਂ ਮਿਲਦੀ ਇਹ ਖੁਦ ਲਖਣਾ ਨਹੀਂ ਲੜਨਾ ਚਾਹੁੰਦੇ ਇਹ ਇਲੈਕਸ਼ਨਾਂ ਦਾ ਬਾਈਕਾਟ ਕਰਨਾ ਚਾਹੁੰਦੇ ਨੇ ਤਾਂ ਸਿਰਫ ਤੇ ਸਿਰਫ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ ਮੈਂ ਤੁਹਾਡੇ ਚੈਨਲਾਂ ਹੀ ਕਹਿਣਾ ਚਾਹੁੰਨਾ ਵੀ ਜੇ ਕਿਸੇ ਨੇ ਡੇਰਾ ਬਾਬਾ ਨਾਨਕ ਦੇ ਹਲਕੇ ਚ ਗੁੰਡਾਗਰਦੀ ਕੀਤੀ ਉਹ ਆਮ ਆਦਮੀ ਪਾਰਟੀ ਨੇ ਬਰਦਾਸ਼ਤ ਨਹੀਂ ਕਰਨੀ ਹੱਕ ਹੈਗਾ ਤੁਹਾਡਾ ਇਲੈਕਸ਼ਨਾਂ ਲੜ ਲੋ ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਉਂਗਲੀ ਵੀ ਬੁਲਾਤੀ ਮੈਂ ਕੁੱਟ-ਕੁੱਟ ਕੇ ਉਹਦੀ ਲਿੱਦ ਕਰ ਦੇਣੀ ਆ ਇਹ ਕਰਾਂਗੇ ਇਹਨਾਂ ਨਾਲ ਇਹ ਪਿੱਛੇ ਗਿੱਜੇ ਨੇ ਹਵੇਂ ਲਾ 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 ਕਰਨੀ ਦਫਤਰਾਂ ਚ ਜਾ ਕੇ ਪ੍ਰੈਸ਼ਰ ਬਣਾ ਵਨ ਅਫਸਰਾਂ ਤੇ ਜਾ ਕੇ ਲੀਡਰਾਂ ਦੂਜਿਆਂ ਤੇ ਜੀਆਂ ਤੇ ਲੋਕਾਂ ਦੇ ਮੈਂ ਲੋਕਾਂ ਦੇ ਨਾਲ ਖੜਾ ਹਮੇਸ਼ਾ ਖੜਾ ਰਵਾਂਗਾ ਤਾਂ ਇਹ ਜਿਹੜੀ ਗੁੰਡਾਗਰਦੀ ਕਰਦਾ ਇਹਨਾਂ ਡਟ ਕੇ ਮੈਂ ਮੁਕਾਬਲਾ ਕਰਨ ਤਿਆਰ ਬੈਠਾ ਸਰ ਕਹਿੰਦੇ ਡੈਮੋਕ੍ਰੇਸੀ ਦਾ ਘਾਣ ਹੋ ਰਹੀ ਹੈ ਡੈਮੋਕ੍ਰੇਸੀ ਦਾ ਘਾਣ ਤਾਂ ਆਪੇ ਹੀ ਕਰ ਦਿੱਤਾ ਇੱਕ ਮੈਂਬਰ ਆਫ ਪਾਰਲੀਮੈਂਟ ਨੂੰ ਇਹ ਨਹੀਂ ਪਤਾ ਮੇਰਾ ਕੱਦ ਕਿੱਡਾ ਉੱਚਾ ਹੈ ਤਾਂ ਇੱਕ ਵੀਡੀਓ ਦਫਤਰ ਅਚਾਨਕ ਸੈਕਟਰੀਆਂ ਨੂੰ ਦਬਕੇ ਮਾਰਨ ਡੈਮੋਕ੍ਰੇਸੀ ਦਾ ਘਾਣਤਾ ਕਰਕੇ ਠੀਕ ਬਿਲਕੁਲ ਜੀ ਨਹੀਂ ਆ ਕਿ ਇੱਥੇ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ ਉਹਨਾਂ ਦਾ ਸੀਗਾ ਪਾਰਟੀ ਦਾ ਫੈਸਲਾ ਕਿ ਉਹਨਾਂ 10 ਤੋਂ 12 ਵਜੇ ਧਰਨਾ ਲਾਉਣਾ ਸੀਗਾ ਧਰਨਾ ਲਾਉਣ ਦਾ ਹਰ ਇੱਕ ਨੂੰ ਅਧਿਕਾਰ ਹੈ ਜੀ ਸਤਿ ਸ੍ਰੀ ਅਕਾਲ ਤੁਸੀਂ ਧਰਨਾ ਲਾਓ ਪਰ ਧਰਨੇ ਤੋਂ ਬਾਅਦ ਵੀਡੀਓ ਦਫ਼ਤਰ 'ਚ ਬਹਿ ਕੇ ਤਾਂ ਸੈਕਟਰੀਆਂ ਨੂੰ ਸੱਦ ਕੇ ਦਬਕੇ ਮਾਰਨੇ ਤਾਂ ਵੀਡੀਓ ਸਾਹਿਬ ਨੂੰ ਇਹ ਕਹਿਣਾ ਕਿ ਤੁਸੀਂ ਮੈਨੂੰ ਲਿਖ ਕੇ ਦਿਓ ਕਿ ਸਾਰੇ ਜਿਹੜੇ ਸੈਕਟਰੀ ਨੇ ਉਹ ਉੱਥੇ ਗੈਰ ਆ ਚਰਨੇ ਐਸੀ ਗੁੰਡਾਗਰਦੀ ਜਿਹੜੀ ਆ ਉਹ ਕਲਾਨਾਹੋਰ ਕੀ ਡੇਰਾ ਬਾਬਾ ਨਾਨਕ ਹਲਕੇ ਜੀ ਨਹੀਂ ਹੋਣ ਦੇਣੀ ਇਹ ਪ੍ਰਾਣੀਆਂ ਇਹਨਾਂ ਨੂੰ ਆਦਤਾਂ ਪਈਆਂ ਐਸੀ ਗੁੰਡਾਗਰਦੀ ਕਰਨ ਦੀਆਂ ਮੈਂ ਹਰ ਇੱਕ ਨੂੰ ਅਧਿਕਾਰ ਆ ਪੰਚਾਇਤ ਦੀ ਇਲੈਕਸ਼ਨ ਲੜਨ ਦਾ ਕਿਸੇ ਵੀ ਪਾਰਟੀ ਨਾਲ ਕੋਈ ਵੀ ਸਬੰਧਤ ਹੈਗਾ ਆਪਣਾ ਪੇਪਰਵਰਕ ਪੂਰਾ ਕਰੇ ਹਰ ਇੱਕ ਨੂੰ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਇਹ ਸਾਨੂੰ ਚੁੱਲਾ ਟੈਕਸ ਦੀ ਰਸੀਦ ਨਹੀਂ ਮਿਲਦੀ ਇਹ ਖੁਦ ਲਖਣਾ ਨਹੀਂ ਲੜਨਾ ਚਾਹੁੰਦੇ ਇਹ ਇਲੈਕਸ਼ਨਾਂ ਦਾ ਬਾਈਕਾਟ ਕਰਨਾ ਚਾਹੁੰਦੇ ਨੇ ਆ ਸਿਰਫ ਤੇ ਸਿਰਫ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ ਮੈਂ ਤੁਹਾਡੇ ਚੈਨਲਾਂ ਹੀ ਕਹਿਣਾ ਚਾਹੁੰਨਾ ਵੀ ਜੇ ਕਿਸੇ ਨੇ ਡੇਰਾ ਬਾਬਾ ਨਾਨਕ ਦੇ ਹਲੇ ਖਲਕੇ ਚ ਗੁੰਡਾਗਰਦੀ ਕੀਤੀ ਉਹ ਆਮ ਆਦਮੀ ਪਾਰਟੀ ਨੇ ਬਰਦਾਸ਼ਤ ਨਹੀਂ ਕਰਨੀ ਹੱਕ ਹੈਗਾ ਤੁਹਾਡਾ ਇਲੈਕਸ਼ਨਾਂ ਲੜ ਲਓ ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਅੰਗਲੀ ਵੀ ਵਲਾਤੀ ਮੈਂ ਕਟ-ਕਟ ਕੇ ਉਹਦੀ ਲਿੱਦ ਕਰ ਦੇਣੀ ਆ ਇਹ ਕਰਾਂਗੇ ਇਹਨਾਂ ਨਾਲ ਇਹ ਪਿੱਛੇ ਗਿੱਜੇ ਨੇ ਐਵੇਂ ਲਾ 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 ਕਰਨੀ ਦਫਤਰਾਂ ਚ ਜਾ ਕੇ ਪ੍ਰੈਸ਼ਰ ਬਣਾ ਮਨਾਫਸਰਾਂ ਤੇ ਜਾ ਕੇ ਲੀਡਰਾਂ ਦੁਦਿਆਂ ਤੇ ਜੀਆਂ ਤੇ ਲੋਕਾਂ ਦੇ ਮੈਂ ਲੋਕਾਂ ਦੇ ਨਾਲ ਖੜਾ ਹਮੇਸ਼ਾ ਖੜਾ ਰਵਾਂਗਾ ਤਾਂ ਇਹ ਜਿਹੜੀ ਗੁੰਡਾਗਰਦੀ ਕਰਦਾ ਇਹਨਾਂ ਡਟ ਕੇ ਮੈਂ ਮੁਕਾਬਲਾ ਕਰਨ ਨੂੰ ਤਿਆਰ ਬੈਠਾ ਸਰ ਕਹਿੰਦੇ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਜੀ ਡੈਮੋਕ੍ਰੇਸੀ ਦਾ ਘਾਣ ਤਾਂ ਆਪੇ ਹੀ ਕਰ ਦਿੱਤਾ ਇੱਕ ਮੈਂਬਰ ਆਫ ਪਾਰਲੀਮੈਂਟ ਨੂੰ ਇਹ ਨਹੀਂ ਪਤਾ ਮੇਰਾ ਕੱਦ ਕਿੱਡਾ ਉੱਚਾ ਹੈ ਤਾਂ ਇੱਕ ਵੀਡੀਓ ਦਫਤਰੋਂ ਚਾਣ ਕੇ ਸੈਕਟੀਆਂ ਨੂੰ ਦਬਕੇ ਮਾਰਨੇ ਡੈਮੋਕ੍ਰੇਸੀ ਦਾ ਘਾਣਤਾ ਕਰ ਗਏ